ਇਹ ਦਿੱਲੀ ਅੰਦੋਲਨ ਦੀਆਂ ਮੰਗਾਂ ਵਿੱਚ ਜਿੱਤ ਹੋਣੀ ਹੈ। ਜਿਵੇਂ ਤੁਸੀਂ ਰੇਲ ਰੋਕੋ ਅੰਦੋਲਨ ਨੂੰ ਇੰਨੇ ਵੱਡੇ ਪੱਧਰ ਤੇ ਕਾਮਯਾਬ ਕਰਤਾ, ਜਿਵੇਂ ਤੁਸੀਂ ਖਨੌਰੀ ਬਾਰਡਰ ਤੇ ਆ ਕੇ ਮੋਰਚੇ ਮੱਲ ਲਏ ਆ, ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ, ਉਵੇਂ ਤੀਹ ਤਰੀਕ ਦਾ ਪੰਜਾਬ ਬੰਦ ਕਾਮਯਾਬ ਕਰੋ। ਧੰਨਵਾਦ। ਸਾਡੇ ਵੱਲੋਂ ਤਾਂ ਬੇਨਤੀ ਆ ਸਾਰੇ ਜਥੇਬੰਦੀਆਂ ਦੇ ਵਰਕਰਾਂ ਨੂੰ, ਟਰੈਕਟਰਾਂ ਤੇ ਸਪੀਕਰ ਬੰਨੋ, ਜੀਪਾਂ ਤੇ ਸਪੀਕਰ ਬੰਨੋ, ਰਿਕਸ਼ਿਆਂ ਤੇ ਸਪੀਕਰ ਬੰਨ੍ਹ ਲਓ, ਟੈਂਪੂਆਂ ਤੇ ਸਪੀਕਰ ਬੰਨ੍ਹ ਲਓ, ਜਿਹੜੇ ਸੰਦ ਲੱਭਦੇ ਉਹਨਾਂ ਤੇ ਲੱਭ ਲਓ। ਹਰ ਗਲੀ ਕੂਚੇ ਘਰ ਤੱਕ ਪੰਜਾਬ ਬੰਦ ਦੀ ਆਵਾਜ਼ ਜਾਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੰਪਨੀ ਦਾ ਜੰਤਰ ਫੜੇ ਗਿਆ ਸਾਡੇ ਮੁਲਕ 'ਚ, ਉਹਨੂੰ ਬੈਂਡ ਲੱਗਾ ਹੋਇਆ। ਕਹਿੰਦੇ ਆ ਵੀ ਜਿਹੜੇ ਸੈਟਲਾਈਟ ਚੱਲ ਰਹੇ ਨੇ ਛੱਤੀ ਹਜ਼ਾਰ ਕਿਲੋਮੀਟਰ ਉੱਪਰ ਚੱਲ ਰਹੇ ਨੇ, ਜਿਹੜੀਆਂ ਭਾਰਤ ਦੀਆਂ ਕੰਪਨੀਆਂ ਜਾਂ ਜਿਹੜੀ ਅੰਬਾਨੀ ਅਡਾਨੀ ਦੇ, ਔਰ ਜਿਹੜਾ ਐਲਨ ਮਸਕ ਜਿਹੜਾ ਲੈ ਕੇ ਆ ਰਿਹਾ ਪ੍ਰੋਜੈਕਟ, ਉਹਦੇ ਉਹਦੇ ਜਿਹੜੇ ਪ੍ਰੋਜੈਕਟ ਇੱਕ ਸੌ ਸੱਠ ਕਿਲੋਮੀਟਰ ਤੇ ਹਜ਼ਾਰ ਕਿਲੋਮੀਟਰ ਨੇੜੇ ਸਭ ਤੋਂ ਤੇਜ਼ ਤਰੀਨ ਉਹਦਾ ਇੰਟਰਨੈਟ ਆ। ਦੇਖਿਆ ਹਿੰਡਨਬਰਗ ਦੀ ਰਿਪੋਰਟ ਵੀ ਆਈ, ਕੀ ਕੁਝ ਹੋਇਆ। ਇਹ ਸਰਮਾਏਦਾਰਾਂ ਦੀ ਟੱਕਰ ਆ ਵੀ ਭਾਰਤ ਦੇ ਆਰਥਿਕ ਸੋਮਿਆਂ ਤੇ ਕਬਜ਼ਾ ਕਿਵੇਂ ਲੈਣਾ। ਉਸ ਉਹ ਉਹ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਕੰਨ ਬਾਈ ਬੰਦ ਕੀਤੇ ਆ। ਉਹ ਕਹਿੰਦੇ ਨਾ ਸੁਣਨੀ ਨਹੀਂ, ਸਾਰਾ ਮੁਲਕ ਚਿੰਤਾ ਕਰੀ ਜਾਵੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੇ, ਸਾਰੀ ਦੁਨੀਆ ਰੌਲਾ ਪਾਈ ਜਾਵੇ, ਪਰ ਪ੍ਰਧਾਨ ਮੰਤਰੀ ਨਹੀਂ ਚਿੰਤਾ ਕਰਨੀ ਚਾਹੀਦੀ। ਅੱਜ ਕੁਝ ਅਖੀਰਲਾ ਸੈਸ਼ਨ ਹੋਊਗਾ ਮੈਨੂੰ ਲੱਗਦਾ ਪਾਰਲੀਮੈਂਟ ਦਾ, ਔਰ ਉਹਦੇ ਵਿੱਚ ਮੁੱਦਾ ਪਲਟਾਉਣ ਦਾ ਯਤਨ ਕਰਨਾ ਵੀ ਚੱਲ ਇੱਧਰ ਮੁਕਾਮ ਕੁਦੀ। ਇਸ ਕਰਕੇ ਭਰਾਓ ਬੇਨਤੀ ਆ ਦੋਵਾਂ ਫੋਰਮਾਂ ਵੱਲੋਂ ਵੀ ਜਿਹੜਾ ਪੰਜਾਬ ਬੰਦ ਤੀਹ ਦਾ ਉਹਨੂੰ ਕਾਮਯਾਬ ਕਰੋ, ਪੰਜਾਬ ਬੰਦ ਨੂੰ ਕਾਮਯਾਬ ਸਾਥ ਰਹੇ। ਚਲੋ ਫਿਰ ਸੁਰਤ ਉਹਨਾਂ ਨੇ ਸੰਭਾਲੀ। ਉਹ ਕੱਲ ਹਾਈ ਕੋਰਟ ਸੁਪਰੀਮ ਕੋਰਟ ਦੇ ਸਾਹਮਣੇ ਆਪਣਾ ਬਿਆਨ ਦੇਣਾ ਚਾਹੁੰਦੇ ਸੀ। ਇਹ ਸਰਕਾਰਾਂ ਦੀ ਅਣਗਹਿਲੀ ਆ, ਉਹਨਾਂ ਨੂੰ ਬਿਆਨ ਉਹਨਾਂ ਦਾ ਰਿਕਾਰਡ ਨਹੀਂ ਹੋਇਆ। ਕਹਿਣਾ ਕੀ ਚਾਹੁੰਦੇ ਸੀ? ਇੱਕ ਤਾਂ ਜਿਹੜੀ ਹੁਣ ਦੇਖੋ ਸਭ ਤੋਂ ਵੱਡੀ ਗੱਲ ਵੀ ਜਿਹੜੀ ਪਾਰਲੀਮੈਂਟ ਦੀ ਜੁਆਇੰਟ ਕਮੇਟੀ ਆ, ਇਹ ਸੱਤਾਧਾਰੀ ਭਾਜਪਾ ਦੇ ਪਾਰਲੀਮੈਂਟ ਵਾਲੇ ਵੀ ਹੈਗੇ ਆ, ਵਿਰੋਧੀ ਧਿਰਾਂ ਦੇ ਵੀ ਆ। ਇਹ ਖੇਤੀਬਾੜੀ ਖੇਤਰ ਦੀ ਜਿਹੜੀ ਸਥਾਈ ਕਮੇਟੀ ਆ ਉਹ ਪਾਰਲੀਮੈਂਟ ਕਮੇਟੀ ਆ, ਜਿਸ 'ਚ ਚਰਨਜੀਤ ਸਿੰਘ ਜੀ ਚੰਨੀ ਉਹਦੇ ਚੇਅਰਪਰਸਨ ਨੇ। ਇਸ ਕਮੇਟੀ ਨੇ ਸਿਫਾਰਸ਼ ਕਰ ਦਿੱਤੀ ਆ, ਸਾਡੀ ਨਹੀਂ, ਸਾਡਾ ਮੰਗ ਪੱਤਰ ਨਹੀਂ ਹੈਗਾ। ਤੁਸੀਂ ਦੇਖੋ ਉਹਨਾਂ ਨੇ ਕਿਹਾ ਵੀ ਤੇਈ ਫਸਲਾਂ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ, ਨਿਕਲ ਕੇ ਆਇਆ। ਉਹਨਾਂ ਨੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਰਾਸ਼ੀ ਛੇ ਹਜ਼ਾਰ ਸੀ ਉਹਨੂੰ ਬਾਰਾਂ ਹਜ਼ਾਰ ਕਰਨ ਦਾ ਫੈਸਲਾ ਕਿਹਾ। ਉਹਨਾਂ ਨੇ ਪ੍ਰਦੂਸ਼ਣ ਦੇ ਉੱਤੇ ਵੀ ਗੱਲ ਕਹੀ ਆ ਵੀ ਕਿਸਾਨਾਂ ਨੂੰ ਦੋਸ਼ੀ ਨਾ ਮੰਨੋ, ਕੁਝ ਗੱਲਾਂ ਕਹੀਆਂ। ਚਲੋ ਹੁਣ ਸਾਡੀ ਮੰਗ ਹੈ ਵੀ ਤੁਹਾਡੀ ਆਪ ਦੀ ਪਾਰਲੀਮੈਂਟ ਕਮੇਟੀ ਕਹਿ ਰਹੀ ਆ ਕਿ ਇਹ ਮੰਗ ਜਾਇਜ਼ ਆ, ਤੁਹਾਡਾ ਉਪ ਰਾਸ਼ਟਰਪਤੀ ਧਨਖੜ ਕਹਿੰਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਸਾਡੀ ਛੱਡੋ ਆ ਉਹਨਾਂ ਦੀ ਮੰਨ ਲਓ ਬਾਈ। ਉਹਨਾਂ ਦੀ ਮੰਨ ਕੇ ਹੁਣ ਕਾਰਪੋਰੇਟ ਦਾ ਪੱਲਾ ਛੱਡ ਦਿਓ, ਹੁਣ ਅੰਬਾਨੀਆਂ ਤੇ ਅਡਾਨੀਆਂ ਦਾ ਪੱਲਾ ਛੱਡ ਦਿਓ। ਉਹ ਜਿਹੜਾ ਕਹਿੰਦੇ ਨਾ ਐਲਨ ਮਸਕ, ਉਹਦੀ ਤੇ ਅਦਾਨੀ ਦੀ ਟੱਕਰ ਲੱਗੀ ਹੋਈ ਆ ਵੀ ਜਿਹੜੀ ਦੇਸ਼ ਦੀ ਜਿਹੜੀ ਸਪੇਸ ਆ ਉੱਤੇ ਕਬਜ਼ਾ ਕਿਹਦਾ ਹੋਵੇ, ਉਹਦਾ ਰੌਲਾ ਸਾਰਾ।